ਭੂਸ਼ਣ ਆਸ਼ੂ ਦੀ ਪ੍ਰਾਪਰਟੀ ਅਟੈਚ ਕੀਤੀ ਗਈ ਹੈ ਕੱਲ ਬੀਤੇ ਦਿਨ ਈਡੀ ਵੱਲੋਂ, ਤੋਂ ਕਿਸ ਤਰ੍ਹਾਂ ਦੇਖਦੇ ਹੋ ਤੁਹਾਡੇ ਪਾਰਟੀ ਦੇ?
ਉਹ ਬ੍ਰਦਰ, ਮੈਂ ਤੁਹਾਨੂੰ ਬੇਨਤੀ ਕਰਦਾ, ਇਹ ਕਈ ਜਿਹੜਾ ਮੀਡੀਆ ਚੈਨਲਸ ਹੈ ਨਾ ਸਾਡੇ, ਮੇਰੇ ਭਰਾ, ਇਹ ਬਹੁਤ ਸਾਰੇ ਆਪਦੀ ਮਰਜ਼ੀ ਨਾਲ ਆਪਣੀਆਂ ਖਬਰਾਂ ਛਾਪ ਦਿੰਦੇ ਆ, ਜਿਵੇਂ ਇਹਨਾਂ ਨੂੰ ਚੰਗਾ ਲੱਗਦਾ। ਇਹ ਇੱਕ ਨੈਚੁਰਲ ਪ੍ਰੋਸੈਸ ਹੈ ਕਿ ਜਿਹੜੇ ਵੀ ਵਿਅਕਤੀ ਦਾ ਈਡੀ ਦੇ ਵਿੱਚ ਕੇਸ ਚੱਲਦਾ ਹੈ, ਚਾਹੇ ਉਹ ਇੱਕ ਹੈ, ਦੋ ਹੈ, ਚਾਰ ਹੈ, ਛੇ ਹੈ, ਫॉर the time being ਉਹਨਾਂ ਦੀ ਪ੍ਰਾਪਰਟੀ ਅਟੈਚ ਕਰ ਦਿੱਤੀ ਜਾਂਦੀ ਹੈ। ਫਿਰ ਉਹ ਆਪਣੀ ਪ੍ਰਾਪਰਟੀ ਦੇ ਸਾਰੇ ਵੇਰਵੇ ਬਿਊਰੋ ਦੇ ਕੇ ਉਹ ਆਪਦੀ ਪ੍ਰਾਪਰਟੀ ਨੂੰ ਛੁਡਾ ਲੈਂਦੇ। ਇਹਦਾ ਮਤਲਬ ਇਹ ਨਹੀਂ ਹੈ ਵੀ ਭਾਰਤ ਭੂਸ਼ਣ ਆਸ਼ੂ ਨੇ ਉਹ ਜਿਹੜੀ ਬਾਈ ਕਰੋੜ ਦੀ ਪ੍ਰਾਪਰਟੀ ਹੈ, ਉਹਦੇ ਕੋਲੇ ਉਹ ਸਾਰੀ ਜਾਇਦਾਦ ਅਹ, ਕੋਈ ਕਰਪਸ਼ਨ ਨਾਲ ਬਣਾਈ ਹੈ। ਸੋ ਜਿਹਦੇ ਵਿੱਚ ਤੁਹਾਡੇ ਪੁਰਾਣੇ ਐਂਸੈਸਟਰਸ, ਪੁਰਾਣੇ ਘਰ ਵੀ ਹੁੰਦੇ, ਉਹ ਵੀ ਅਟੈਚ ਕਰ ਦਿੱਤੇ ਜਾਂਦੇ ਆ, ਜਿਹੜੇ ਬਾਪ ਦਾਦਿਆਂ ਦੇ ਵੇਲੇ ਦੇ ਹੁੰਦੇ ਆ। ਸੋ ਮੇਰੇ ਕਹਿਣ ਦਾ ਮਤਲਬ ਪ੍ਰਾਪਰਟੀ ਅਟੈਚ ਕੋਈ ਮੁੱਦਾ ਨਹੀਂ ਹੈ। ਈਡੀ ਚ ਜਦੋਂ ਕੇਸ ਆਊਗਾ, that is but obvious, automatically ਹੈ ਕਿ ਉਹ ਪ੍ਰਾਪਰਟੀ ਹਰ ਵਿਅਕਤੀ ਦੀ ਅਟੈਚ ਹੋ ਜਾਂਦੀ ਹੈ। ਕੋਈ ਇਹ ਇਸ਼ੂ ਨਹੀਂ ਹੈ ਜਿਹਨੂੰ ਬਣਾਇਆ ਜਾ ਰਿਹਾ ਹੈ। ਚੰਦ ਮੀਡੀਆ ਵਾਲੇ ਉਹਨੂੰ ਛਾਪਦੇ ਆ ਕਿ ਅੱਜ, ਕਿਉਂਕਿ ਖਬਰ ਹੀ ਕੋਈ ਨਹੀਂ ਉਹਨਾਂ ਕੋਲੇ, ਉਹਨੂੰ ਲੱਗਦਾ ਕਿ ਆਹ ਖਬਰ ਚਲਾ ਦਿਓ।
ਪੰਜਾਬ ਸੀਐਮ ਦੀ ਤਬੀਅਤ ਖਰਾਬ ਚੱਲ ਰਹੀ ਹੈ।
ਤਬੀਅਤ ਖਰਾਬ ਹਸਪਤਾਲ ਦਾਖਲ।
ਪਰਮਾਤਮਾ ਉਹਨਾਂ ਦੀ ਤਬੀਅਤ, ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਮੈਂ ਇਸ ਤੋਂ ਵੱਧ ਇਹਦੇ ਤੇ ਕੋਈ ਟਿੱਪਾ ਟਿੱਪਣੀ ਨਹੀਂ ਕਰਨੀ ਚਾਹੁੰਦਾ। ਕਿਸੇ ਦੀ ਵੀ ਤਬੀਅਤ ਖਰਾਬ ਹੋਵੇ, ਪਰਮਾਤਮਾ ਉਹਨੂੰ ਤੰਦਰੁਸਤੀ ਬਖਸ਼ੇ।
ਭੂਸ਼ਣ ਆਸ਼ੂ ਦੀ ਪ੍ਰਾਪਰਟੀ ਅਟੈਚ ਕੀਤੀ ਗਈ ਹੈ ਕੱਲ ਬੀਤੇ ਦਿਨ ਈਡੀ ਵੱਲੋਂ, ਤੋਂ ਕਿਸ ਤਰ੍ਹਾਂ ਦੇਖਦੇ ਹੋ ਤੁਹਾਡੇ ਪਾਰਟੀ ਦੇ?
ਉਹ ਬ੍ਰਦਰ, ਮੈਂ ਤੁਹਾਨੂੰ ਬੇਨਤੀ ਕਰਦਾ, ਇਹ ਕਈ ਜਿਹੜਾ ਮੀਡੀਆ ਚੈਨਲਸ ਹੈ ਨਾ ਸਾਡੇ, ਮੇਰੇ ਭਰਾ, ਇਹ ਬਹੁਤ ਸਾਰੇ ਆਪਦੀ ਮਰਜ਼ੀ ਨਾਲ ਆਪਣੀਆਂ ਖਬਰਾਂ ਛਾਪ ਦਿੰਦੇ ਆ, ਜਿਵੇਂ ਇਹਨਾਂ ਨੂੰ ਚੰਗਾ ਲੱਗਦਾ। ਇਹ ਇੱਕ ਨੈਚੁਰਲ ਪ੍ਰੋਸੈਸ ਹੈ ਕਿ ਜਿਹੜੇ ਵੀ ਵਿਅਕਤੀ ਦਾ ਈਡੀ ਦੇ ਵਿੱਚ ਕੇਸ ਚੱਲਦਾ ਹੈ, ਚਾਹੇ ਉਹ ਇੱਕ ਹੈ, ਦੋ ਹੈ, ਚਾਰ ਹੈ, ਛੇ ਹੈ, ਫॉर the time being ਉਹਨਾਂ ਦੀ ਪ੍ਰਾਪਰਟੀ ਅਟੈਚ ਕਰ ਦਿੱਤੀ ਜਾਂਦੀ ਹੈ। ਫਿਰ ਉਹ ਆਪਣੀ ਪ੍ਰਾਪਰਟੀ ਦੇ ਸਾਰੇ ਵੇਰਵੇ ਬਿਊਰੋ ਦੇ ਕੇ ਉਹ ਆਪਦੀ ਪ੍ਰਾਪਰਟੀ ਨੂੰ ਛੁਡਾ ਲੈਂਦੇ। ਇਹਦਾ ਮਤਲਬ ਇਹ ਨਹੀਂ ਹੈ ਵੀ ਭਾਰਤ ਭੂਸ਼ਣ ਆਸ਼ੂ ਨੇ ਉਹ ਜਿਹੜੀ ਬਾਈ ਕਰੋੜ ਦੀ ਪ੍ਰਾਪਰਟੀ ਹੈ, ਉਹਦੇ ਕੋਲੇ ਉਹ ਸਾਰੀ ਜਾਇਦਾਦ ਅਹ, ਕੋਈ ਕਰਪਸ਼ਨ ਨਾਲ ਬਣਾਈ ਹੈ। ਸੋ ਜਿਹਦੇ ਵਿੱਚ ਤੁਹਾਡੇ ਪੁਰਾਣੇ ਐਂਸੈਸਟਰਸ, ਪੁਰਾਣੇ ਘਰ ਵੀ ਹੁੰਦੇ, ਉਹ ਵੀ ਅਟੈਚ ਕਰ ਦਿੱਤੇ ਜਾਂਦੇ ਆ, ਜਿਹੜੇ ਬਾਪ ਦਾਦਿਆਂ ਦੇ ਵੇਲੇ ਦੇ ਹੁੰਦੇ ਆ। ਸੋ ਮੇਰੇ ਕਹਿਣ ਦਾ ਮਤਲਬ ਪ੍ਰਾਪਰਟੀ ਅਟੈਚ ਕੋਈ ਮੁੱਦਾ ਨਹੀਂ ਹੈ। ਈਡੀ ਚ ਜਦੋਂ ਕੇਸ ਆਊਗਾ, that is but obvious, automatically ਹੈ ਕਿ ਉਹ ਪ੍ਰਾਪਰਟੀ ਹਰ ਵਿਅਕਤੀ ਦੀ ਅਟੈਚ ਹੋ ਜਾਂਦੀ ਹੈ। ਕੋਈ ਇਹ ਇਸ਼ੂ ਨਹੀਂ ਹੈ ਜਿਹਨੂੰ ਬਣਾਇਆ ਜਾ ਰਿਹਾ ਹੈ। ਚੰਦ ਮੀਡੀਆ ਵਾਲੇ ਉਹਨੂੰ ਛਾਪਦੇ ਆ ਕਿ ਅੱਜ, ਕਿਉਂਕਿ ਖਬਰ ਹੀ ਕੋਈ ਨਹੀਂ ਉਹਨਾਂ ਕੋਲੇ, ਉਹਨੂੰ ਲੱਗਦਾ ਕਿ ਆਹ ਖਬਰ ਚਲਾ ਦਿਓ।
ਪੰਜਾਬ ਸੀਐਮ ਦੀ ਤਬੀਅਤ ਖਰਾਬ ਚੱਲ ਰਹੀ ਹੈ।
ਤਬੀਅਤ ਖਰਾਬ ਹਸਪਤਾਲ ਦਾਖਲ।
ਪਰਮਾਤਮਾ ਉਹਨਾਂ ਦੀ ਤਬੀਅਤ, ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਮੈਂ ਇਸ ਤੋਂ ਵੱਧ ਇਹਦੇ ਤੇ ਕੋਈ ਟਿੱਪਾ ਟਿੱਪਣੀ ਨਹੀਂ ਕਰਨੀ ਚਾਹੁੰਦਾ। ਕਿਸੇ ਦੀ ਵੀ ਤਬੀਅਤ ਖਰਾਬ ਹੋਵੇ, ਪਰਮਾਤਮਾ ਉਹਨੂੰ ਤੰਦਰੁਸਤੀ ਬਖਸ਼ੇ।
ਭੂਸ਼ਣ ਆਸ਼ੂ ਦੀ ਪ੍ਰਾਪਰਟੀ ਅਟੈਚ ਕੀਤੀ ਗਈ ਹੈ ਕੱਲ ਬੀਤੇ ਦਿਨ ਈਡੀ ਵੱਲੋਂ, ਤੋਂ ਕਿਸ ਤਰ੍ਹਾਂ ਦੇਖਦੇ ਹੋ ਤੁਹਾਡੇ ਪਾਰਟੀ ਦੇ?
ਉਹ ਬ੍ਰਦਰ, ਮੈਂ ਤੁਹਾਨੂੰ ਬੇਨਤੀ ਕਰਦਾ, ਕਈ ਜਿਹੜਾ ਮੀਡੀਆ ਚੈਨਲਸ ਹੈ ਨਾ ਸਾਡੇ, ਮੇਰੇ ਭਰਾ, ਇਹ ਬਹੁਤ ਸਾਰੇ ਆਪਦੀ ਮਰਜ਼ੀ ਨਾਲ ਆਪਣੀਆਂ ਖਬਰਾਂ ਛਾਪ ਦਿੰਦੇ ਆ, ਜਿਵੇਂ ਇਹਨਾਂ ਨੂੰ ਚੰਗਾ ਲੱਗਦਾ। ਇਹ ਇੱਕ ਨੈਚੁਰਲ ਪ੍ਰੋਸੈਸ ਹੈ ਕਿ ਜਿਹੜੇ ਵੀ ਵਿਅਕਤੀ ਦਾ ਈਡੀ ਦੇ ਵਿੱਚ ਕੇਸ ਚੱਲਦਾ ਹੈ, ਚਾਹੇ ਉਹ ਇੱਕ ਹੈ, ਦੋ ਹੈ, ਚਾਰ ਹੈ, ਛੇ ਹੈ, ਫॉर the time being ਉਹਨਾਂ ਦੀ ਪ੍ਰਾਪਰਟੀ ਅਟੈਚ ਕਰ ਦਿੱਤੀ ਜਾਂਦੀ ਹੈ। ਫਿਰ ਉਹ ਆਪਣੀ ਪ੍ਰਾਪਰਟੀ ਦੇ ਸਾਰੇ ਵੇਰਵੇ ਬਿਊਰੋ ਦੇ ਕੇ ਉਹ ਆਪਦੀ ਪ੍ਰਾਪਰਟੀ ਨੂੰ ਛੁਡਾ ਲੈਂਦੇ। ਇਹਦਾ ਮਤਲਬ ਇਹ ਨਹੀਂ ਹੈ ਵੀ ਭਾਰਤ ਭੂਸ਼ਣ ਆਸ਼ੂ ਨੇ ਉਹ ਜਿਹੜੀ ਬਾਈ ਕਰੋੜ ਦੀ ਪ੍ਰਾਪਰਟੀ ਹੈ, ਉਹਦੇ ਕੋਲੇ ਉਹ ਸਾਰੀ ਜਾਇਦਾਦ ਕੋਈ ਕਰਪਸ਼ਨ ਨਾਲ ਬਣਾਈ ਹੈ। ਸੋ ਜਿਹਦੇ ਵਿੱਚ ਤੁਹਾਡੇ ਪੁਰਾਣੇ ਐਂਸੈਸਟਰਸ, ਪੁਰਾਣੇ ਘਰ ਵੀ ਹੁੰਦੇ, ਉਹ ਵੀ ਅਟੈਚ ਕਰ ਦਿੱਤੇ ਜਾਂਦੇ ਆ, ਜਿਹੜੇ ਬਾਪ ਦਾਦਿਆਂ ਦੇ ਵੇਲੇ ਦੇ ਹੁੰਦੇ ਆ। ਸੋ ਮੇਰੇ ਕਹਿਣ ਦਾ ਮਤਲਬ ਪ੍ਰਾਪਰਟੀ ਅਟੈਚ ਕੋਈ ਮੁੱਦਾ ਨਹੀਂ ਹੈ। ਈਡੀ ਚ ਜਦੋਂ ਕੇਸ ਆਊਗਾ, that is but obvious, automatically ਹੈ ਕਿ ਉਹ ਪ੍ਰਾਪਰਟੀ ਹਰ ਵਿਅਕਤੀ ਦੀ ਅਟੈਚ ਹੋ ਜਾਂਦੀ ਹੈ। ਕੋਈ ਇਹ ਇਸ਼ੂ ਨਹੀਂ ਹੈ ਜਿਹਨੂੰ ਬਣਾਇਆ ਜਾ ਰਿਹਾ ਹੈ। ਚੰਦ ਮੀਡੀਆ ਵਾਲੇ ਉਹਨੂੰ ਛਾਪਦੇ ਆ ਕਿ ਅੱਜ, ਕਿਉਂਕਿ ਖਬਰ ਹੀ ਕੋਈ ਨਹੀਂ ਉਹਨਾਂ ਕੋਲੇ, ਉਹਨੂੰ ਲੱਗਦਾ ਕਿ ਆਹ ਖਬਰ ਚਲਾ ਦਿਓ।
ਪੰਜਾਬ ਸੀਐਮ ਦੀ ਤਬੀਅਤ ਖਰਾਬ ਚੱਲ ਰਹੀ ਹੈ।
ਕਵੇ ਖਰਾਬ ਹਸਪਤਾਲ ਦਾਖਲ।
ਪਰਮਾਤਮਾ ਉਹਨਾਂ ਦੀ ਤਬੀਅਤ, ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਮੈਂ ਇਸ ਤੋਂ ਵੱਧ ਇਹਦੇ ਤੇ ਕੋਈ ਟਿੱਪਾ ਟਿੱਪਣੀ ਨਹੀਂ ਕਰਨੀ ਚਾਹੁੰਦਾ। ਕਿਸੇ ਦੀ ਵੀ ਤਬੀਅਤ ਖਰਾਬ ਹੋਵੇ, ਪਰਮਾਤਮਾ ਉਹਨੂੰ ਤੰਦਰੁਸਤੀ ਬਖਸ਼ੇ।
Thank you, thank you.